ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Jaswinder di rasoi ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੇ ਅੱਜ ਆਪਾਂ ਬਣਾਵਾਂਗੇ ਡਰਾਈ ਫਰੂਟ ਦੇ ਪੌਸ਼ਟਿਕ ਲੱਡੂ, ਜਿਹੜੇ ਕਿ ਆਪਣੇ ਸਰੀਰ ਦੇ ਲਈ ਬਹੁਤ ਹੀ ਵਧੀਆ ਨੇ। ਇਹ ਆਪਣੀ ਸਿਹਤ ਵਾਸਤੇ ਬਹੁਤ ਵਧੀਆ ਨੇ। ਇਹ ਖੂਨ ਦੀ ਕਮੀ ਨੂੰ ਵੀ ਪੂਰਾ ਕਰਦੇ ਨੇ, ਜੋੜਾਂ ਦੇ ਦਰਦ ਤੋਂ ਵੀ ਰਾਹਤ ਮਿਲਦੀ ਹੈ ਇਹਨਾਂ ਨਾਲ। ਸਿਰ ਦਰਦ ਜਾਂ ਕਮਰ ਦਰਦ ਜਿਨ੍ਹਾਂ ਲੇਡੀਜ਼ ਦੇ ਹੁੰਦੀ ਹੈ, ਉਹਨਾਂ ਲਈ ਵੀ ਇਹ ਬਹੁਤ ਫਾਇਦੇਮੰਦ ਨੇ ਤੇ ਬੜੀ ਜਲਦੀ ਬਣ ਕੇ ਤਿਆਰ ਹੁੰਦੇ ਆ। ਚਲੋ ਆਪਾਂ ਰੈਸਿਪੀ ਸਟਾਰਟ ਕਰਦੇ ਹਾਂ ਤੁਹਾਡੇ ਨਾਲ ਜੀ। ਤੇ ਪੌਸ਼ਟਿਕ ਲੱਡੂ ਬਣਾਉਣ ਦੇ ਲਈ ਆਪਾਂ ਸਭ ਤੋਂ ਪਹਿਲਾਂ ਇਹ ਵਾਲੀ ਕਟੋਰੀ ਸੈੱਟ ਕਰ ਲਈਏ। ਇਹਦੇ ਹਿਸਾਬ ਨਾਲ ਹੀ ਆਪਾਂ ਇੱਕ ਕੌਲੀ ਅਖਰੋਟ ਲੈ ਲਏ ਨੇ ਤੇ ਇੱਕ ਕੌਲੀ ਆਪਾਂ ਬਦਾਮ ਲੈ ਲਏ ਤੇ ਇੱਕ ਕੌਲੀ ਆਪਾਂ ਲੈ ਲਏ ਕਾਜੂ। ਤੇ ਆਪਾਂ ਨੇ ਕੜਾਹੀ ਦੇ ਵਿੱਚ 2 ਵੱਡੇ ਚਮਚ ਭਰ ਕੇ ਦੇਸੀਘਿਉ ਪਾ ਲਿਆ। ਤੇ ਹੁਣ ਆਪਾਂ ਇਹਨੂੰ ਲੋ ਫਲੇਮ ਦੇ ਉੱਪਰ ਇਹ ਤਿੰਨੋਂ ਡਰਾਈ ਫਰੂਟ ਪਹਿਲਾਂ ਰੋਸਟ ਕਰਾਂਗੇ। ਬਹੁਤ ਜ਼ਿਆਦਾ ਰੋਸਟ ਨਹੀਂ ਕਰਨੇ ਆਪਾਂ ਨੇ, ਸਿਰਫ 2 ਕੁ ਮਿੰਟ ਲਈ ਰੋਸਟ ਕਰਨੇ ਹੈ ਤੇ ਫਲੇਮ ਆਪਾਂ ਲੋ ਰੱਖਣੀ ਹੈ। ਲੱਡੂ ਬਹੁਤ ਵਧੀਆ ਬਣ ਕੇ ਤਿਆਰ ਹੋਣੇ ਨੇ ਜੀ, ਪੌਸ਼ਟਿਕ ਲੱਡੂ ਬਣਨੇ ਨੇ ਪੂਰੇ। ਇਹ ਆਪਣੇ ਸਿਰ ਦਰਦ ਹੋਵੇ ਜਿਵੇਂ ਤਾਂ ਵੀ ਲੈ ਸਕਦੇ ਆ, ਜਿਨ੍ਹਾਂ ਨੂੰ ਕਮਰ 'ਚ ਦਰਦ ਰਹਿੰਦੀ ਹੈ ਜਿਹੜੀਆਂ ਲੇਡੀਜ਼ ਨੂੰ, ਉਹ ਵੀ ਲੈ ਸਕਦੀਆਂ ਨੇ। ਤੇ ਗੋਡਿਆਂ ਦੇ, ਜੋੜਾਂ ਦੇ ਦਰਦਾਂ ਲਈ ਇਹ ਲੱਡੂ ਬਹੁਤ ਵਧੀਆ ਨੇ, ਜ਼ਰੂਰ ਟਰਾਈ ਕਰਿਓ ਤੁਸੀਂ ਵੀ ਇੱਕ ਵਾਰੀ। ਆਪਾਂ ਇਹਨੂੰ 2 ਮਿੰਟ ਤੱਕ ਰੋਸਟ ਕਰ ਲਾਂਗੇ ਪਹਿਲਾਂ। ਆਪਾਂ ਨੂੰ 2 ਮਿੰਟ ਹੋ ਗਏ ਨੇ ਇਹਨਾਂ ਨੂੰ ਰੋਸਟ ਕਰਦੇ। ਹੁਣ ਆਪਾਂ ਇਹਨਾਂ ਨੂੰ ਕਿਸੇ ਬਰਤਨ 'ਚ ਨਿਕਾਲ ਲਾਂਗੇ। ਨੇ ਰੋਸਟ ਕਰ ਲਿਆ ਇਹ ਵਾਲਾ ਡਰਾਈ ਫਰੂਟ ਤੇ ਹੁਣ ਅੱਗੇ ਦੀ ਪ੍ਰਕਿਰਿਆ ਆਪਾਂ ਸਟਾਰਟ ਕਰਦੇ ਹਾਂ ਆਪਾਂ। ਦੇਖੋ, ਘਿਓ ਆਪਣਾ ਬਚ ਗਿਆ ਰੋਸਟ ਕਰਨ ਤੋਂ ਬਾਅਦ ਵੀ। ਹੁਣ ਇਸੇ ਕੜਾਹੀ ਦੇ ਵਿੱਚ ਆਪਾਂ ਨੇ ਇੱਕ ਕੌਲੀ ਕਿਸ਼ਮਿਸ਼ ਨੂੰ ਵੀ ਫਰਾਈ ਕਰ ਲੈਣਾ। ਕਿਸ਼ਮਿਸ਼ ਹੈ ਨਾ ਜਿਹੜੀ, ਇਹ ਬਹੁਤ ਜਲਦੀ ਰੋਸਟ ਹੋ ਜਾਂਦੀ ਹੈ, ਇਸ ਲਈ ਇਹਨੂੰ ਫਟਾਫਟ ਇਹਨੂੰ ਆਪਾਂ ਨੇ ਨਾਲ ਨਾਲ ਹੀ ਹਿਲਾਈ ਜਾਣਾ, ਇਹਨੇ ਹੁਣੇ ਫੁੱਲਣੀ ਸ਼ੁਰੂ ਹੋ ਜਾਣਾ। ਕਿਸ਼ਮਿਸ਼ ਫੁੱਲਣੀ ਸ਼ੁਰੂ ਹੋ ਗਈ ਹੈ ਤੇ ਆਪਾਂ ਇਹਨੂੰ ਵੀ ਪਹਿਲਾਂ ਵਾਲੇ ਡਰਾਈ ਫਰੂਟ ਦੇ ਨਾਲ ਹੀ ਕੱਢ ਕੇ ਠੰਡਾ ਕਰ ਲੈਣਾ ਹੈ। ਇਸੇ ਕੜਾਹੀ ਦੇ ਵਿੱਚ ਹੀ ਆਪਾਂ ਨੇ ਹੁਣ ਪਾ ਲੈਣੇ ਆ ਪੇਠੇ ਦੇ ਬੀਜ। ਪੇਠੇ ਦੇ ਬੀਜ ਪਾਣੇ ਬਹੁਤ ਜ਼ਰੂਰੀ ਹੈ ਜੀ, ਇਹ ਆਪਣੇ ਖੂਨ ਦੀ ਕਮੀ ਨੂੰ ਪੂਰਾ ਕਰਦੇ ਨੇ ਤੇ ਅੱਖਾਂ ਦੀ ਰੋਸ਼ਨੀ ਵੀ ਇਹਦੇ ਨਾਲ ਠੀਕ ਰਹਿੰਦੀ ਹੈ। ਇਸ ਲਈ ਪੰਪਕਿਨ ਦੇ ਬੀਜ ਪਾਣੇ ਬਹੁਤ ਜ਼ਰੂਰੀ ਹੁੰਦੇ ਆ, ਇਹਨੂੰ ਜ਼ਰੂਰ ਪਾਇਓ, ਇਹਨੂੰ ਸਕਿਪ ਨਹੀਂ ਕਰਨਾ ਤੁਸੀਂ। ਨਾਲ ਹੀ ਆਪਾਂ ਪਾ ਦੇਣੇ ਇਹਦੇ ਖਰਬੂਜੇ ਦੇ ਬੀਜ, ਆਪਾਂ ਇਹਨੂੰ ਮਗਜ ਵੀ ਕਹਿੰਦੇ ਆ। ਤੇ ਇਹਨੂੰ ਵੀ ਆਪਾਂ ਬਿਲਕੁਲ ਲੋ ਫਲੇਮ ਤੇ 2 ਮਿੰਟ ਲਈ ਭੁੰਨਾਂਗੇ। ਘਿਓ ਆਪਾਂ ਹੋਰ ਨਹੀਂ ਪਾਣਾ, ਉਸੇ ਘਿਓ ਦੇ ਵਿੱਚ ਹੀ ਆਪਾਂ ਨੇ ਇਹਨਾਂ ਨੂੰ 2 ਮਿੰਟ ਲਈ ਫਰਾਈ ਕਰ ਲੈਣਾ। ਇਹ 2 ਮਿੰਟ ਹੋ ਗਏ, ਆਪਾਂ ਇਹਨਾਂ ਨੂੰ ਵੀ ਉਸੇ ਡਰਾਈ ਫਰੂਟ ਦੀ ਪਲੇਟ ਵਿੱਚ ਕੱਢ ਲਾਂਗੇ ਜਾਂ ਪਰਾਤ ਵਿੱਚ। ਮੈਂ ਤਾਂ ਪਰਾਤ ਲਈ ਹੈ ਖੁੱਲ੍ਹੀ, ਇਹਦੇ ਵਿੱਚ ਜਲਦੀ ਠੰਡੇ ਹੋ ਜਾਣਗੇ ਸਾਰੇ ਡਰਾਈ ਫਰੂਟ। ਆਪਾਂ ਇਹਦੇ ਵਿੱਚ ਹੀ ਕੱਢ ਲੈਣਾ ਸਾਰਾ।
ਹੁਣ ਇਸੇ ਕੜਾਈ ਦੇ ਵਿੱਚ ਹੀ ਆਪਾਂ ਘਿਓ ਨਹੀਂ ਪਾਣਾ। ਹੁਣ ਆਪਾਂ ਇਹਨੂੰ ਸੁੱਕਾ ਹੀ ਖਸਖਾਸ ਨੂੰ, ਕੌਲੀ ਦਾ ਚੌਥਾ ਹਿੱਸਾ ਆਪਾਂ ਖਸਖਾਸ ਲੈ ਲਈਏ ਤੇ ਆਪਾਂ ਇਹਨੂੰ ਸਿਰਫ ਅੱਧੇ ਕੁ ਮਿੰਟ ਲਈ ਭੁੰਨਾਂਗੇ। ਇਹਨੂੰ ਬਹੁਤ ਜ਼ਿਆਦਾ ਨਹੀਂ ਆਪਾਂ ਨੇ ਭੁੰਨਣਾ, ਆਪਾਂ ਸਿਰਫ ਅੱਧਾ ਮਿੰਟ ਹੀ ਭੁੰਨਣਾ ਇਹਨੂੰ। ਇਹਦੇ 'ਚ ਘਿਓ ਬਿਲਕੁਲ ਨਹੀਂ ਪਾਵਾਂਗੇ ਆਪਾਂ। ਹੋ ਗਿਆ ਤੇ ਆਪਾਂ ਖਸਖਾਸ ਨੂੰ ਹੁਣ ਡਰਾਈ ਫਰੂਟ ਦੇ ਵਿੱਚ ਹੀ ਪਾ ਦਾਂਗੇ। ਇਹ ਸਾਰਾ ਹੁਣ ਇਹਦੇ ਵਿੱਚ ਪਾ ਕੇ ਇਹਨੂੰ ਠੰਡਾ ਹੋਣ ਲਈ ਆਪਾਂ ਨੇ ਰੱਖ ਦੇਣਾ ਹੈ। ਆਪਾਂ ਸਾਰੀ ਖਸਖਾਸ ਇਹਦੇ ਵਿੱਚ ਪਾਤੀ ਹੈ। ਇਹਨਾਂ ਨੂੰ ਥੋੜੀ ਦੇਰ ਲੱਗੇਗੀ ਠੰਡਾ ਹੋਣ ਲਈ। ਉਸ ਤੋਂ ਪਹਿਲਾਂ ਕਿ ਜਦੋਂ ਇਹ ਠੰਡੇ ਹੋ ਜਾਣਗੇ ਤੇ ਆਪਾਂ ਹੁਣ ਇਹਦੇ ਮਿੱਠੇ ਦੀ ਤਿਆਰੀ ਕਰ ਲੈਣਾ। ਆਪਾਂ ਇਹਦੇ ਵਿੱਚ ਬਿਲਕੁਲ ਵੀ ਚੀਨੀ ਦਾ ਉਪਯੋਗ ਨਹੀਂ ਕਰਨਾ। ਮਿੱਠੇ ਵਾਸਤੇ ਆਪਾਂ ਨੇ ਇੱਕ ਕੌਲੀ ਖਜੂਰ ਲੈ ਲਏ ਨੇ। ਆਪਾਂ ਇਹ ਖਜੂਰਾਂ ਦੀਆਂ ਗਿਟਕਾਂ ਅਲੱਗ ਕਰਤੀਆਂ ਨੇ, ਇਹ ਬਿਨਾਂ ਗਿਟਕਾਂ ਤੋਂ ਵੀ ਮਿਲ ਜਾਂਦੇ ਆ। ਇਹਨਾਂ ਨੂੰ ਅਲੱਗ ਕਰਕੇ, ਇਹਨਾਂ ਦੀਆਂ ਗਿਟਕਾਂ ਨੂੰ ਅਲੱਗ ਕਰਕੇ ਇੱਕ ਕੌਲੀ ਖਜੂਰ ਲੈ ਲੈਣੇ ਆਪਾਂ ਨੇ। ਤੇ ਖਜੂਰ ਦਾ ਮਿੱਠਾ ਬਣਾਉਣ ਤੋਂ ਪਹਿਲਾਂ ਆਪਾਂ ਜਿਹੜਾ ਇਹ ਵਾਲਾ ਮਿਸ਼ਰਣ ਰੱਖਿਆ ਹੋਇਆ ਸਾਰਾ ਡਰਾਈ ਫਰੂਟ ਦਾ, ਇਹਨੂੰ ਆਪਾਂ ਮਿਕਸੀ ਦੇ ਜਾਰ ਦੇ ਵਿੱਚ ਦਰਦਰਾ ਪੀਸ ਲਵਾਂਗੇ। ਇਸ ਤਰ੍ਹਾਂ ਦਰਦਰਾ ਜਿਹਾ ਇਹਨੂੰ ਪੀਸ ਲਿਆ। ਇਸੇ ਤਰ੍ਹਾਂ ਆਪਾਂ ਬਾਕੀ ਦਾ ਸਾਰਾ ਮਿਸ਼ਰਣ ਵੀ ਪੀਸ ਲਵਾਂਗੇ। ਇਸ ਤਰ੍ਹਾਂ ਪੀਸਣਾ ਆਪਾਂ। ਦੇਖੋ, ਬਹੁਤ ਜ਼ਿਆਦਾ ਬਰੀਕ ਪਾਊਡਰ ਨਹੀਂ ਬਣਾਉਣਾ ਆਪਾਂ ਇਹਦਾ। ਹੁਣ ਸਾਰਾ ਆਪਾਂ ਪੀਸ ਲਾਂਗੇ ਇਸੇ ਤਰ੍ਹਾਂ ਮਿਕਸੀ ਦੇ ਵਿੱਚ। ਡਰਾਈ ਫਰੂਟ ਦਾ ਮਿਕਸਚਰ ਅਸੀਂ ਸਾਰਾ ਪੀਸ ਲਿਆ ਤੇ ਹੁਣ ਇਸੇ ਤਰ੍ਹਾਂ ਹੀ ਆਪਾਂ ਨੇ ਜਿਹੜੇ ਇਹ ਇੱਕ ਕੌਲੀ ਖਜੂਰ ਲਏ ਹੋਏ ਆ ਬਿਨਾਂ ਗਿਟਕਾਂ ਤੋਂ, ਇਹਨਾਂ ਨੂੰ ਵੀ ਮਿਕਸੀ 'ਚ ਹੀ ਪੀਸ ਲਾਂਗੇ। ਤੇ ਮਿਕਸੀ ਦੇ ਵਿੱਚ ਅਸੀਂ ਇਸ ਤਰ੍ਹਾਂ ਇਹਦੇ ਛੋਟੇ ਛੋਟੇ ਪੀਸ ਕਰ ਲਏ ਨੇ। ਹੁਣ ਆਪਾਂ ਇੱਕ ਵੱਡਾ ਚਮਚ ਇਹਦੇ 'ਚ ਦੇਸੀ ਘਿਓ ਪਾਤਾ ਕੜਾਈ ਦੇ ਵਿੱਚ। ਤੇ ਹੁਣ ਇਹ ਜਿਹੜੇ ਖਜੂਰਾਂ ਦੇ ਆਪਾਂ ਛੋਟੇ ਛੋਟੇ ਪੀਸ ਕੀਤੇ ਹੋਏ ਆ, ਉਹ ਵੀ ਇਹਦੇ ਵਿੱਚ ਪਾ ਦਾਂਗੇ। ਤੇ ਆਪਾਂ ਨੇ ਲੋ ਫਲੇਮ ਤੇ ਇਹਨੂੰ ਭੁੰਨਣਾ ਤੇ ਸਿਰਫ 2 ਮਿੰਟ ਲਈ ਆਪਾਂ ਭੁੰਨਣਾ ਇਹਨੂੰ। ਇੰਨੇ ਪੌਸ਼ਟਿਕ ਲੱਡੂ ਬਣਾਉਣ ਦੇ ਲਈ ਟੋਟਲ 4 ਚਮਚ ਦੇਸੀ ਘਿਓ ਲੱਗਿਆ ਜੀ। 4 ਚਮਚ ਦੇਸੀ ਘਿਓ ਦੇ ਵਿੱਚ ਦੇਖੋ ਕਿੰਨੇ ਵਧੀਆ ਪੌਸ਼ਟਿਕ ਲੱਡੂ ਬਣ ਕੇ ਤਿਆਰ ਹੋ ਰਹੇ ਹੈ, ਜਿਹੜੇ ਆਪਣੇ ਜੋੜਾਂ ਦੇ ਦਰਦ ਤੋਂ ਵੀ ਬਚਾਣਗੇ, ਸਰਦੀ ਜ਼ੁਕਾਮ ਤੋਂ ਵੀ ਬਚਾਣਗੇ। ਇਹ ਵੱਡੇ ਛੋਟੇ ਹਰ ਕੋਈ ਲੈ ਸਕਦਾ ਇਹਨਾਂ ਨੂੰ। ਹੁਣ ਇਹਨਾਂ ਨੂੰ ਬਸ ਆਪਾਂ 2 ਮਿੰਟ ਹੋਣ ਵਾਲੇ ਆ, ਉਦੋਂ ਤੱਕ ਹੀ ਭੁੰਨਾਂਗੇ।
ਆਪਾਂ ਇਹਨੂੰ ਹੁਣ ਡਰਾਈ ਫਰੂਟ ਦੇ ਵਿੱਚ ਪਾ ਦੇਣਾ। ਹੁਣ ਡਰਾਈ ਫਰੂਟ ਦੇ ਵਿੱਚ ਪਾ ਦਿੱਤਾ ਹੈ। ਇਹਨੂੰ ਖਜੂਰਾਂ ਨੂੰ ਹਾਲੇ ਆਪਾਂ ਹੱਥ ਨਾਲ ਨਹੀਂ ਮੈਸ਼ ਕਰ ਸਕਦੇ ਕਿਉਂਕਿ ਇਹ ਬਹੁਤ ਜ਼ਿਆਦਾ ਗਰਮ ਨੇ। ਹਜੇ ਆਪਾਂ ਥੋੜੀ ਦੇਰ ਇਹ ਸਾਰੀਆਂ ਚੀਜ਼ਾਂ ਪਲਟੇ ਨਾਲ ਜਾਂ ਕਿਸੇ ਕੜਛੀ ਨਾਲ ਹੀ ਮਿਕਸ ਕਰਾਂਗੇ। ਚੰਗੀ ਤਰ੍ਹਾਂ ਆਪਾਂ ਨੇ ਮਿਕਸ ਕਰ ਲੈਣਾ। ਬੜੀ ਸੌਖੀ ਜਿਹੀ ਰੈਸਿਪੀ ਹੈ ਤੇ ਜਿਹੜੇ ਵੀ ਮੇਰੀ ਵੀਡੀਓ ਪਹਿਲੀ ਵਾਰੀ ਦੇਖ ਰਹੇ ਨੇ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲੇ ਤੁਹਾਡੇ ਕੋਲ ਆਉਂਦੀ ਰਹੇ। ਇਹ ਆਪਣੇ ਸਰੀਰ ਲਈ ਬਹੁਤ ਹੀ ਵਧੀਆ ਲੱਡੂ ਨੇ। ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰ ਲੈਣਾ। ਖਜੂਰਾਂ ਹਲਕੀਆਂ ਠੰਡੀਆਂ ਹੋ ਗਈਆਂ ਨੇ, ਇਹਨਾਂ ਨੂੰ ਆਪਾਂ ਹੁਣ ਹੱਥ ਨਾਲ ਹੀ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਮਿਸ਼ਰਣ ਆਪਣਾ ਬਹੁਤ ਵਧੀਆ ਤਿਆਰ ਹੋ ਗਿਆ। ਕਿੰਨੇ ਘੱਟ ਸਮੇਂ ਦੇ ਵਿੱਚ ਇਹ ਬਣ ਕੇ ਤਿਆਰ ਹੋ ਗਿਆ। ਸਰੀਰ ਲਈ ਬਹੁਤ ਵਧੀਆ ਨੇ ਇਹ ਲੱਡੂ। ਤੁਸੀਂ ਵੀ ਜ਼ਰੂਰ ਬਣਾਇਓ ਤੇ ਮੈਨੂੰ ਕਮੈਂਟ ਕਰਕੇ ਵੀ ਦੱਸਿਓ ਕਿ ਤੁਹਾਨੂੰ ਇਹ ਕਿਵੇਂ ਦੇ ਲੱਗੇ। ਤੇ ਚਲੋ ਹੁਣ ਆਪਾਂ ਇਹਦੇ ਲੱਡੂ ਬਣਾਉਣੇ ਸਟਾਰਟ ਕਰਦੇ ਹਾਂ। ਆਪਾਂ ਨੇ ਇਹਨੂੰ ਬਹੁਤ ਜ਼ਿਆਦਾ ਠੰਡੇ ਵੀ ਨਹੀਂ ਰੱਖਣਾ, ਬਸ ਇਹ ਕੋਸੇ ਕੋਸੇ ਨੇ। ਤੇ ਦੇਖੋ ਕਿੰਨਾ ਵਧੀਆ ਆਪਣਾ ਲੱਡੂ, ਪੌਸ਼ਟਿਕ ਲੱਡੂ ਬਣ ਕੇ ਤਿਆਰ ਹੋ ਗਿਆ। ਆਪਾਂ ਇਹਨੂੰ ਪਲੇਟ 'ਚ ਰੱਖਾਂਗੇ। ਅਸੀਂ ਇਸ ਤਰ੍ਹਾਂ ਸਾਰੇ ਲੱਡੂ ਬਣਾ ਲੈਣੇ ਨੇ ਤੇ ਆਪਾਂ ਇਹਨੂੰ 2 ਮਹੀਨੇ ਲਈ ਬਾਹਰ ਵੀ ਰੱਖ ਸਕਦੇ ਹਾਂ ਤੇ ਜੇ ਜ਼ਿਆਦਾ ਟਾਈਮ ਲਈ ਰੱਖਣੇ ਆ ਤਾਂ ਆਪਾਂ ਇਹਨੂੰ 6 ਮਹੀਨੇ ਲਈ ਏਅਰ ਟਾਈਟ ਕੰਟੇਨਰ ਦੇ ਵਿੱਚ ਆਪਾਂ ਫ੍ਰਿਜ 'ਚ ਰੱਖਾਂਗੇ। ਇਹ ਆਪਾਂ ਹੁਣ ਬਾਹਰ ਰੱਖਣੇ ਨੇ। ਹੁਣ ਇਹਨਾਂ ਦੇ ਵੀ ਮੈਂ ਲੱਡੂ ਹੁਣੇ ਹੀ ਬਣਾ ਲੈਣੇ ਤੇ ਇਹਨਾਂ ਨੂੰ ਏਅਰ ਟਾਈਟ ਕੰਟੇਨਰ ਦੇ ਵਿੱਚ ਪਾ ਕੇ ਫ੍ਰਿਜ 'ਚ ਰੱਖ ਦਵਾਂਗੇ। ਤੇ ਤੁਸੀਂ ਵੀ ਜ਼ਰੂਰ ਟਰਾਈ ਕਰਿਓ ਇਸ ਤਰ੍ਹਾਂ ਦੇ ਲੱਡੂ ਬਣਾਉਣ ਦੀ। ਇਹ ਗਰਮੀ ਸਰਦੀ ਦੋਨੋਂ ਸੀਜ਼ਨ 'ਚ ਹੀ ਆਪਾਂ ਖਾ ਸਕਦੇ ਹਾਂ ਜੀ। ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਡੇ ਕੋਲ ਲੱਡੂ ਕਿਵੇਂ ਦੇ ਬਣੇ। ਧੰਨਵਾਦ ਜੀ।